ਆਪ ਜੀ ਦੀ ਜਾਣਕਾਰੀ ਲਈ, ਜਦੋਂ ਕਿਤੇ ਆਪਣੀ ਇਕੱਲਿਆਂ ਦੀ ਚੀਜ਼ ਹੁੰਦੀ ਆ ਤੇ ਆਪਾਂ ਬਹੁਤ ਧਿਆਨ ਰੱਖਦੇ ਹਾਂ, ਜਦੋਂ ਇਹ ਚੀਜ਼ਾਂ ਸਾਂਝੀਆਂ ਹੁੰਦੀਆਂ ਹਨ ਤੇ ਵੇਖ ਲਓ, ਚਲੋ ਰੰਗ ਤੇ ਕੁਦਰਤ ਦੇ ਆ, ਬਰਸਾਤ ਹੋ ਰਹੀ ਆ, ਪਰ ਜਿਹੜੀ ਚੀਜ਼ ਨੂੰ ਬਚਾਇਆ ਜਾ ਸਕਦਾ ਉਹ ਤੇ ਬਚਾਇਆ ਜਾ ਸਕਦਾ ਨਾ। ਇਹ ਹਾਲ ਹੈ ਸਾਂਝੀਆਂ ਚੀਜ਼ਾਂ ਦਾ। ਵੇਖ ਲਓ ਭਰਾਵੋ, ਜਦੋਂ ਟਾਈਮ ਨਾਲ ਆਪਾਂ ਚੀਜ਼ਾਂ ਨਹੀਂ ਵੰਡਦੇ ਫਿਰ ਕੀ ਹਾਲ ਹੁੰਦਾ ਵਾ। ਤੇ ਆਹ ਸਾਰੀਆਂ ਚੀਜ਼ਾਂ ਪਾਣੀ ਪੈ ਪੈ ਜੰਗਾਲੀਆਂ ਜਾਂਦੀਆਂ ਵਾ। ਇਹੋ ਹੀ ਪਾਣੀ ਆ ਜਿਹੜਾ ਫਾਇਦੇਮੰਦ ਆ, ਪਰ ਜਦੋਂ ਗਲਤ ਉਹਦੀ ਵਰਤੋਂ ਗਲਤ ਜਗ੍ਹਾ 'ਤੇ ਪੈ ਜਾਂਦਾ, ਸਾਰੀਆਂ ਚੀਜ਼ਾਂ ਨਸ਼ਟ ਹੋ ਜਾਂਦੀਆਂ ਵਾ। ਆਹ ਕਣਕ ਵਾਲੇ ਡਰੰਮ ਆ, ਆਹ ਡਰੰਮ ਪਏ, ਗਾਡਰ ਪਏ, ਤਾਰਾਂ ਪਈਆਂ, ਕਮਰਾ ਖਾਲੀ ਕਰਨਾ ਪਿਆ, ਸੰਦੂਕ ਭਿੱਜ ਗਿਆ। ਆਹ ਦੇਖ ਲਓ ਹਾਲ, ਟਾਈਲਾਂ ਥੱਲੇ ਡਿੱਗ ਡਿੱਗ ਵੱਜਣ ਡਈਆਂ ਵਾ। ਪੁਰਾਣੀ ਛੱਤਾਂ ਪਈਆਂ ਸੀ, ਗਾਡਰ ਪਾਏ ਸੀ ਟਾਟਾ ਦੇ। ਵੇਖੋ ਕਿੱਡਾ ਵਧੀਆ, ਜਿਸ ਤਰ੍ਹਾਂ ਆਂਦੇ ਗਾਡਰ ਟਾਟਾ ਦੇ ਤੇ ਜੁੱਤੀ ਬਾਟਾ ਦੀ। ਤੇ ਪਰ ਕੀ ਕਰਨ ਗਾਡਰ, ਜਦੋਂ ਟਾਈਮ ਨਾਲ ਆਪਾਂ ਇਹਨਾਂ ਦੀ ਰਿਪੇਅਰ ਬਾਲਿਆਂ ਦੀ, ਟਾਈਲਾਂ ਦੀ ਨਹੀਂ ਕਰਨੀ। ਹੁਣ ਇਹ ਵੀ ਟਾਈਮ ਦੀ ਮਨਿਆਦ ਹੈ, ਹਰ ਇੱਕ ਚੀਜ਼ ਮਨਿਆਦ ਨਾਲ ਉਹਦੀ ਰਿਪੇਅਰ ਕਰਨੀ ਪੈਂਦੀ ਆ, ਨਹੀਂ ਤੇ ਦੁਨੀਆ ਕਿਸ ਤਰ੍ਹਾਂ ਚੱਲੇ? ਜਿਹੜੀ ਚੀਜ਼ ਬਣੀ ਆ ਉਹਨੇ ਟੁੱਟਣਾ ਭੱਜਣਾ ਵੀ ਹੈਗਾ ਵਾ। ਪਰ ਆਹ ਥੋੜ੍ਹੀ ਜਿਹੀ ਚੀਜ਼ ਆ, ਇੱਥੋਂ ਟੁੱਟ ਭੱਜ ਗਏ ਬਾਲੇ। ਇਸ ਕਰਕੇ ਇਹ ਗੱਲ ਕੀ ਆ, ਅਸਲ ਵਿੱਚ ਸਾਂਝੀਆਂ ਛੱਤਾਂ ਦਾ, ਸਾਂਝੇ ਘਰਾਂ ਦਾ ਹਾਲ ਆ। ਤੇ ਦੇਖ ਲਓ ਤੁਸੀਂ, ਹੋ ਗਈ ਕਮਾਲ ਆ। ਪਰ ਟਾਈਮ ਨਾਲ ਜਿਹੜਾ ਜੋ ਸਾਇੰਸ ਕਹਿੰਦੀ ਹੈ ਤੇ ਟਾਈਮ ਨਾਲ ਹਰ ਚੀਜ਼ ਨੂੰ ਸਹੀ ਸਹੀ ਤਰੀਕੇ ਨਾਲ ਉਹਦੀ ਵੰਡ ਕਰਨੀ ਚਾਹੀਦੀ ਹੈ। ਤੇ ਜਦੋਂ ਕਿਸੇ ਦੀ ਆਪਣੀ ਚੀਜ਼ ਹੁੰਦੀ, ਉਹਦੀ ਬਹੁਤ ਸਾਂਭ ਸੰਭਾਲ ਕਰਦਾ ਵਾ। ਜਿਸ ਤਰ੍ਹਾਂ ਤੁਸੀਂ ਆਪਾਂ ਲਾ ਲਓ, ਘਰਾਂ ਵਿੱਚ ਇਨਵੇਟਰ ਚੱਲੇ ਆ ਲਵਾਏ ਬਿਜਲੀ ਵਾਲੇ, ਜਦੋਂ ਕਿਤੇ ਲਾਈਟ ਜਾਂਦੀ ਆ, ਆਪਾਂ ਬੱਚਿਆਂ ਨੂੰ, ਘਰ ਵਾਲੀ ਨੂੰ, ਘਰ ਵਾਲੀ ਘਰ ਵਾਲੇ ਨੂੰ ਵੀ ਦਬਕੇ ਮਾਰਦੀ ਆ, ਬੰਦ ਕਰੋ, ਬਲਬ ਜਗਦਾ, ਟੀ ਵੀ ਚੱਲਦਾ, ਪੱਖਾ ਚੱਲਦਾ, ਕਿਉਂਕਿ ਪਤਾ ਹੁੰਦਾ ਚੀਜ਼ ਪ੍ਰਾਈਵੇਟ ਹੋਣਾ, ਆਪਣੀ ਵਰਤਣੀ ਆ। ਤੇ ਜਦੋਂ ਕਿਤੇ ਬੱਤੀ ਆ ਰਹੀ ਹੁੰਦੀ ਪਿੱਛੋਂ ਸਾਂਝੀ ਵੱਡੀ ਸਰਕਾਰੀ ਬਿਜਲੀ ਵੀ ਕਹਿ ਸਕਦੇ ਹਾਂ ਆਪਾਂ, ਚਲੋ ਜੋ ਵੀ ਹੈਗਾ ਵਾ, ਉਦੋਂ ਭਾਵੇਂ ਹੀਟਰ ਚੱਲੀ ਜਾਣ, ਪੱਖੇ ਚੱਲੀ ਜਾਣ, ਫਰਿੱਜਾਂ ਚੱਲੀ ਜਾਣ, ਮੋਟਰਾਂ ਚੱਲੀ ਜਾਣ ਬੇਵਜ੍ਹਾ, ਉਦੋਂ ਕੋਈ ਨਹੀਂ ਜੇ ਵੇਂਹਦਾ, ਕਿਉਂਕਿ ਉਦੋਂ ਆਪਾਂ ਆਉਂਦੇ ਹਾਂ ਇਹ ਤੇ ਖਾਤਾ ਸਾਂਝਾ। ਪਰ ਇਹ ਨਹੀਂ ਪਤਾ ਵੀ ਇਹ ਵੀ ਸਾਂਝੇ ਖਾਤਿਆਂ ਦੇ ਵੀ ਘਾਟੇ ਪੈਣੇ, ਮੁੜ ਕੇ ਅਸਰ ਸਾਰਿਆਂ 'ਤੇ ਪੈਣਾ ਵਾ। ਇਸੇ ਤਰ੍ਹਾਂ ਆ ਜੀ, ਜਿਹਦਾ ਹੱਥ ਅੱਪੜਦਾ ਵਾ ਉਹ ਢਿੱਲ ਨਹੀਂ ਕਰਦਾ। ਹੁਣ ਜਦੋਂ ਦੇ ਮੀਟਰ ਲੱਗੇ ਸੀ, ਕੋਈ ਚਲੋ ਆਪਾਂ ਗੱਲ ਮੀਟਰਾਂ ਦੀ ਕਰਦੇ ਹਾਂ, ਕੋਈ ਗੁੱਸਾ ਨਾ ਕਰਿਓ, ਉਦੋਂ ਇੱਕ ਫਾਇਦੇਮੰਦ ਵੀ ਸੀ, ਬਾਹਰ ਚੱਕਰ ਘੱਟ ਹੁੰਦਾ ਸੀ ਗਲੀਆਂ ਨਾਲੀਆਂ 'ਚ, ਮੱਛਰ ਦੀ ਪੈਦਾਇਸ਼ ਘੱਟ ਸੀ, ਬਿਮਾਰੀਆਂ ਦਾ ਘੱਟ ਸੀ ਖਤਰਾ। ਉਦੋਂ ਸਾਰੇ ਭੈਣ ਭਰਾ ਇੱਕ ਗਲਾਸ ਪਾਣੀ ਵੀ ਲੈਣਾ ਹੁੰਦਾ ਸੀ ਤੇ ਆਪਣਾ ਬੜੇ ਤਰੀਕੇ ਨਾਲ ਟੂਟੀ ਤੋਂ ਜਾਂ ਵਾਟਰ ਕੂਲਰ ਤੋਂ ਲੈ ਲੈਂਦੇ ਆ। ਤੇ ਜਦੋਂ ਕਿਤੇ ਪਹਿਲੋਂ ਨਜਾਇਜ਼ ਚੱਲਦੀਆਂ ਸੀ ਬਿਜਲੀਆਂ, ਉਦੋਂ ਜੇ ਕਿਸੇ ਨੇ ਇੱਕ ਬਾਲਟੀ ਭਰਨੀ ਜਾਂ ਇੱਕ ਗਲਾਸ ਪਾਣੀ ਦਾ ਲੈਣਾ ਤੇ ਪੰਜ ਪੰਜ ਮਿੰਟ ਬੰਬੀ ਮੋਟਰ ਘਰ ਵਾਲੀ ਸਮਰਸੀਬਲ ਚੱਲਦੀ ਰਹਿੰਦੀ ਸੀ, ਵੀ ਗੱਲ ਹੀ ਕੋਈ ਨਹੀਂ, ਪਰਵਾਹ ਹੀ ਕੋਈ ਨਹੀਂ। ਜਦੋਂ ਉੱਤੋਂ ਦੀ ਉਛਲ ਜਾਂਦੀ ਸੀ, ਦੋ ਚਾਰ ਜਣੇ ਘਰ ਦੇ ਰੌਲਾ ਪਾਉਂਦੇ ਸੀ ਨਾ, ਉਹ ਟੈਂਕੀ ਉਛਲ ਗਈ, ਉਛਲ ਗਈ, ਪਾਣੀ ਉਛਲ ਗਿਆ, ਬੰਦ ਕਰੋ। ਫਿਰ ਕੋਈ ਬੰਦ ਕਰਦਾ ਸੀ, ਕਿਉਂਕਿ ਮਨ 'ਚ ਇਹ ਹੁੰਦਾ ਸੀ ਕੋਈ ਗੱਲ ਨਹੀਂ, ਇਹ ਤੇ ਸਰਕਾਰੀ ਆ ਕੰਮ, ਪਰ ਇਹ ਨਹੀਂ ਵੇਖ ਰਿਹਾ ਵੀ ਆਪਾਂ ਪਾਣੀ ਵੀ ਥੱਲਿਓਂ ਧਰਤੀ ਤੋਂ ਮੁੱਕ ਰਿਹਾ ਸੀ ਅਤੇ ਪਾਣੀ ਬਾਹਰ, ਉਹ ਪਾਣੀ ਜਦੋਂ ਵਰਤੋਂ 'ਚ ਆਉਂਦਾ ਵਾ, ਕੰਮ ਦਾ ਵਾ, ਅਤੇ ਜਦੋਂ ਕਿਤੇ ਨਜਾਇਜ਼ ਗਲਤ ਥਾਂ 'ਤੇ ਅਸਰ ਹੁੰਦਾ ਵਾ ਅਤੇ ਚੱਕੜ ਚੋਬਾ ਹੁੰਦਾ, ਲੋਕਾਂ ਦੀਆਂ ਬਾਜ਼ੀਆਂ ਵੀ ਪਿਲ ਜਾਂਦੀਆਂ, ਬਿਮਾਰੀਆਂ ਫੈਲਦੀਆਂ, ਮੱਖੀ ਮੱਛਰ ਵੱਧਦਾ ਵਾ। ਇਸ ਕਰਕੇ ਭਰਾਵੋ, ਸਾਰਿਆਂ ਦਾ ਇਸ ਪਾਸੇ ਧਿਆਨ ਹੋਣਾ ਚਾਹੀਦਾ ਵਾ। ਇਸ ਪਾਸੇ ਵੀ ਧਿਆਨ ਰੱਖੋ, ਹਰ ਇੱਕ ਚੀਜ਼ ਨੂੰ ਸਮਝੋ ਵੀ ਆਪਣਾ ਦੇਸ਼ ਦਾ, ਕੌਮ ਦਾ ਧਨ ਸਰਮਾਇਆ ਵਾ। ਹੁਣ ਆਹ ਵੀ ਵੇਖ ਲਓ ਹਾਲ, ਇਹ ਵੀ ਸਾਂਝੀਆਂ ਚੀਜ਼ਾਂ ਦਾ, ਇਹ ਉਹੀ ਗੱਲ ਹੋ ਗਈ ਨਾ ਵੀ ਨਾ ਕੋਈ ਘਰ ਦਾ ਨਾ ਘਾਟ ਦਾ। ਸਾਂਝੀਆਂ ਚੀਜ਼ਾਂ ਦਾ ਹਾਲ ਵੇਖ ਲਓ, ਛੱਤਾਂ ਚੋਣ ਡਈਆਂ ਵਾ। ਕਿਤੇ ਬਜ਼ੁਰਗ ਹੁੰਦੇ ਸੀ, ਕਿਤੇ ਇੱਕ ਗਲਾਸ ਵੀ ਪਾਣੀ ਦਾ ਆ ਜਾਂਦਾ ਸੀ ਅਤੇ ਕੱਚੀਆਂ ਛੱਤਾਂ ਵੀ ਉਹ ਵੀ ਲਿੰਬ ਲਿੰਬ ਕੇ ਵਧੀਆ ਕਰ ਦਿੰਦੇ ਸੀ, ਥੱਲੇ ਨਹੀਂ ਆਉਣ ਦਿੰਦੇ, ਉਹਨਾਂ ਕਮਰਿਆਂ 'ਚੋਂ ਸਾਰੀ ਜਾਂਦੇ ਸੀ। ਅਤੇ ਇਸ ਕਰਕੇ ਸਾਰੀ ਚੀਜ਼ ਦੀ ਟਾਈਮ ਨਾਲ ਵੰਡ ਸਹੀ ਤਰੀਕੇ ਨਾਲ ਮਾਂ ਪਿਓ ਨੂੰ ਕਰਨੀ ਚਾਹੀਦੀ ਆ ਅਤੇ ਉਹਨਾਂ ਦਾ ਵੀ ਸਤਿਕਾਰ ਆ, ਕਿਉਂਕਿ ਉਹਨਾਂ ਬੜੀਆਂ ਤਪੱਸਿਆ ਕੀਤੀਆਂ, ਕੁਛ ਮਜਬੂਰੀਆਂ ਬਣ ਜਾਂਦੀਆਂ ਵਾ, ਪਰ ਉਹਨਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਵਾ। ਮਤਲਬ ਕਿ ਇਸ ਪਾਸੇ ਧਿਆਨ ਦੇਣਗੇ ਤਾਂ ਸਾਰਾ ਵਧੀਆ ਰਹੂਗਾ। ਚੀਜ਼ ਬਣੀ ਆ, ਟੁੱਟਣੀ ਭੱਜਣੀ ਆ, ਪਰ ਇਹਦੀ ਟਾਈਮ ਨਾਲ ਰਿਪੇਅਰ ਵੀ ਹੁੰਦੀ ਆ। ਕੋਈ ਨਵਾਂ ਮੋਟਰਸਾਈਕਲ, ਗੱਡੀ ਲੈ ਆਵੇ, ਜੇ ਉਹਦੀ ਆਪਾਂ ਧਿਆਨ ਨਾਲ ਰਿਪੇਅਰ ਨਹੀਂ ਕਰਦੇ, ਧਿਆਨ ਨਹੀਂ ਰੱਖਦੇ, ਉਹ ਵੀ ਬੇਕਾਰ ਹੋ ਜਾਂਦੀ ਆ। ਅਤੇ ਜਿਹੜੀ ਪੁਰਾਣੀ ਚੀਜ਼ ਆ, ਜੇ ਉਹਦਾ ਧਿਆਨ ਰੱਖਦੇ, ਉਹ ਵੀ ਵਧੀਆ ਰਹਿੰਦੀ ਆ। ਇਸ ਕਰਕੇ ਇਸ ਪਾਸੇ ਧਿਆਨ ਦੇਣਾ ਚਾਹੀਦਾ ਵਾ। ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਜੋ ਜੀਵ ਤੇਰੇ ਦਰ ਦਾ ਸਤਿਨਾਮ ਵਾਹਿਗੁਰੂ ਕਹਿੰਦਾ ਵਾ, ਰਾਜੀ ਜਾਵੇ, ਰਾਜੀ ਜਾਵੇ। ਆਹ ਵੇਖ ਲਓ ਹਾਲ ਭਰਾਵੋ, ਹੁਣ ਤੁਹਾਡੇ ਸਾਹਮਣੇ ਆ, ਕੀ ਕੀਤਾ ਜਾਵੇ।